ਗੱਲ ਟਰੈਕਟਰ ਦੀ ਨਹੀਂ, ਗੱਲ ਜਿਗਰੇ ਦੀ ਆ। ਆਪਾਂ ਨੂੰ ਬਾਈ ਸਾਢੇ ਤਿੰਨ ਲੱਖ ਰੁਪਈਆ ਡੀਜ਼ਲ ਦੀ ਸੇਵਾ ਵਾਸਤੇ ਦੇ ਕੇ ਗਏ ਨੇ। ਆ ਕਰਤਾ ਉਹੀ ਕੰਮ ਜਿਹੜੇ ਤੋਂ ਮੈਂ ਡਰਦਾ ਸੀ। ਆ ਫਸਾਤਾ, ਆ ਫਸਾਤਾ, ਉਤਰਿਆ ਹੁਣ ਉਹ ਸਰ ਗਿਆ।
ਮਿੱਟੀ ਹੋਈ ਹੈ, ਤੂੰ ਕਾਹਨੂੰ ਯਾਰ ਇੰਨਾ ਮਖੌਲ ਭਰੀਆਂ ਵੀਡੀਓ ਪਾਈ ਜਾਂਦਾ?
ਸਰਪੰਚਾ ਠੀਕ ਆ ਹੁਣ?
ਉਹ ਬੜੇ ਬੜੇ ਕੱਟ ਜਾਂਦੇ ਨੇ, ਲਿਆ ਕੱਢੀਏ ਨੇ।
ਝਟਕਾ ਮਾਰ ਕੇ ਟੁੱਟ ਵੀ ਸਕਦਾ ਟਰੈਕਟਰ ਆਦਾ ਯਾਰ ਧੱਕਾ। ਤੇ ਕੱਲ ਨੂੰ ਆਪਾਂ ਜਾਣਾ ਬਾਈ ਜੱਗੇ ਬੌਸ ਕੋਲੇ। ਅੱਜ ਤਾਂ ਵੀਲ ਵੂਲ ਖੋਲ ਕੇ ਧਵਾਇਆ ਹੈਗਾ, ਕਿਉਂਕਿ ਹੱਥ ਹੁੱਥ ਪੈਂਦਾ ਨਹੀਂ ਸੀ ਯਾਰ। ਉਦਾਂ ਆਪਾਂ ਹੀ ਵਾਸ਼ ਕਰਦੇ, ਪਰ ਅੱਜ ਆਪਾਂ ਸਰਵਿਸ ਸਟੇਸ਼ਨ ਤੋਂ ਧਵਾਇਆ। ਲੈ ਵੀ ਮਿੱਤਰੋ, ਨਵੇਂ ਬਲੌਗ 'ਚ ਬਾਈ ਸਭ ਦਾ ਸਵਾਗਤ ਆ। ਤੇ ਅੱਜ ਆ ਆਪਣੀ ਸੇਵਾ ਦਾ ਪੰਦਰਵਾਂ ਦਿਨ ਆ। ਤੇ ਇੱਧਰ ਚੈੱਕ ਕਰੋ ਬਾਈ, ਬੀਜ ਦੀ ਸੇਵਾ ਲੈ ਕੇ ਪਹੁੰਚੇ ਨੇ ਮੁੰਡੇ। ਇਧਰੋਂ ਆਪਣੇ ਲੋਕਲ ਏਰੀਆ ਚੋਂ ਲੱਖ ਰੁਪਈਆ ਸੇਵਾ ਦੇ ਕੇ ਚੱਲੇ ਨੇ। ਟਰਾਲੀਆਂ ਕੱਢਦੀਆਂ ਸੀਆਂ, ਬੀਜ ਡਾਇਆ ਸਾਰਾ, ਯੂਰੀਆ।
ਆ ਫੜੋ ਕਿੱਟ ਤੇਰੀ।
ਚੱਲ ਚੱਲ ਗਾਹਾਂ। ਓਏ
ਆਪਣੇ ਵਾਲੇ ਵੀ ਨਹੀਂ ਟੱਪਦੀ ਉਰੇ।
ਇਹ ਉਹ ਏਰੀਆ ਵਾ ਜਿੱਥੇ ਨੌ ਦਸ ਘਰ ਬਿਆਸ ਦਰਿਆ ਨੇ ਰੋੜ ਕੇ ਨਵਾਂ ਰਸਤਾ ਜਿਹੜਾ ਅਖਤਿਆਰ ਕਰਕੇ ਪਹਿਲਾ ਰਸਤਾ ਆਪਣਾ ਬੰਦ ਕੀਤਾ ਵਾ। ਇੱਥੇ ਬਹੁਤ ਵੱਡੀ ਸੇਵਾ ਜਿਹੜੀ ਆ ਸੰਤਾਂ ਮਹਾਂਪੁਰਸ਼ਾਂ ਵੱਲੋਂ ਚਲਾਈ ਜਾ ਰਹੀ ਆ। ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਸੰਪਰਦਾਇ ਬਾਬਾ ਤਾਰਾ ਸਿੰਘ ਜੀ, ਉਹਨਾਂ ਵੱਲੋਂ, ਉਹਨਾਂ ਦੀਆਂ ਸੰਗਤਾਂ ਵੱਲੋਂ ਸੇਵਾ ਚਲਾਈ ਜਾ ਰਹੀ ਆ। ਔਰ ਰਾਣਾ ਇੰਦਰ ਪ੍ਰਤਾਪ ਸਾਡੇ ਹਲਕੇ ਦੇ ਵਿਧਾਇਕ, ਜਿਹੜੇ ਆਜ਼ਾਦ ਵਿਧਾਇਕ ਆ, ਉਹਨਾਂ ਵੱਲੋਂ ਇੱਥੇ ਮਸ਼ੀਨਾਂ ਦੇ ਕੇ ਸੇਵਾ ਚਲਾਈ ਜਾ ਰਹੀ। ਲੋਕਲ ਕਮੇਟੀ ਜਿਹੜੀ ਸੋਲਾਂ ਪਿੰਡਾਂ ਦੀ, ਜਿਵੇਂ ਮੈਂ ਕੁਲਦੀਪ ਸਿੰਘ ਸਾਂਗਰਾ ਦੇ ਸਰਪੰਚ ਸਾਹਿਬਾਨ, ਹੋਰ ਜਿਹੜੀਆਂ ਸਾਡੀ ਵਲੰਟੀਅਰ ਸੇਵਾ ਵੀਰ ਕਰਦੇ ਨੇ, ਸਾਰਿਆਂ ਵੱਲੋਂ ਬਹੁਤ ਵੱਡੀ ਸੇਵਾ ਕੀਤੀ ਜਾ ਰਹੀ ਆ ਤੇ ਤੁਹਾਡੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਪਾੜ ਆ ਇਹਨੂੰ ਲਗਭਗ ਦੋ ਢਾਈ ਤਿੰਨ ਮਹੀਨੇ ਵੀ ਲੱਗ ਸਕਦੇ ਆ, ਕਿਉਂਕਿ ਦਰਿਆ ਨੂੰ ਬੰਦ ਕਰਨਾ ਸੌਖਾ ਨਹੀਂ ਹੁੰਦਾ। ਦਰਿਆ ਨੂੰ ਆਪਾਂ ਬੰਦ ਕਰਕੇ ਉਹਦਾ ਪਹਿਲਾ ਰਸਤਾ ਚਾਲੂ ਕਰਨਾ, ਬੰਨ੍ਹ ਦੀ ਰਿਪੇਅਰ ਕਰਨੀ ਆ, ਜ਼ਮੀਨਾਂ ਦੇ ਵਿੱਚ ਰੇਤ ਪੈ ਚੁੱਕੀ ਆ, ਉਹਨਾਂ ਨੂੰ ਕੱਢ ਕੇ ਤੇ ਟੋਏ ਜਿਹੜੇ ਉਹ ਪੂਰਨੇ ਆ। ਸੋ ਬਹੁਤ ਵੱਡੀਆਂ ਸੇਵਾਵਾਂ ਵਾ ਤੇ ਸੰਗਤਾਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਸੇਵਾ ਕਰਨ ਦੀ ਲੋੜ ਆ ਜਿੰਨਾ ਵੀ ਇੱਥੇ, ਕਿਉਂਕਿ ਖਾਲੀ ਬੋਰੇ ਦੀ ਬਹੁਤ ਵੱਡੀ ਲੋੜ ਆ।
ਤਾਰ ਅਨੀਲਡ ਵਾਇਰ ਆਉਂਦੀ ਚਾਰ ਐਮ ਐਮ, ਜਿਹਦੇ ਜਾਲ ਬਣਾ ਕੇ ਪਾਣੀ ਸੁੱਟਣੇ, ਉਹਦੀ ਬਹੁਤ ਵੱਡੀ ਲੋੜ ਆ। ਡੀਜ਼ਲ ਦੀ ਬਹੁਤ ਜ਼ਿਆਦਾ ਵੱਡੀ ਲੋੜ ਆ, ਮਸ਼ੀਨਰੀ ਦੀ ਬਹੁਤ ਵੱਡੀ ਲੋੜ ਆ। ਇਸ ਵਾਸਤੇ ਜਿੰਨਾ ਵੀ ਸੰਗਤਾਂ ਸਹਿਯੋਗ ਪਾ ਸਕਦੀਆਂ, ਵੱਧ ਤੋਂ ਵੱਧ ਹਿੱਸਾ ਪਾ ਕੇ ਆਪਣਾ ਦਸਵੰਧ ਕਰਕੇ ਇਸ ਇਲਾਕੇ ਦੇ ਵਿੱਚ ਜਿਹੜੀ ਮਾਰ ਪਈ ਆ, ਉਹਨਾਂ ਦਾ ਦਰਦ ਵੰਡਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿੱਤਰ ਪਿਆਰਿਓ, ਬਾਈ ਆਪਣਾ ਸੇਵਾ ਦਾ ਅੱਜ ਪੰਦਰਵਾਂ ਦਿਨ ਆ ਤੇ ਆਪਣੇ ਏਰੀਏ ਚੋਂ ਬਾਈ ਆਏ ਸੀ ਰਿਆਤ ਰਾਣੇ ਤੋਂ। ਬਾਈਆਂ ਨੇ ਆਪਾਂ ਨੂੰ ਫੋਨ ਕਰਿਆ ਵੀ ਕਿੱਥੇ ਕਿੱਥੇ ਲੋੜ ਆ ਸੇਵਾ ਦੀ। ਬਾਈ ਆਪਾਂ ਆਪਣੀ ਲੋਕੇਸ਼ਨ ਤੇ ਬੁਲਾ ਲਏ ਸੀ ਤੇ ਆਪਾਂ ਨੂੰ ਬਾਈ ਸਾਢੇ ਤਿੰਨ ਲੱਖ ਰੁਪਈਆ ਡੀਜ਼ਲ ਦੀ ਸੇਵਾ ਵਾਸਤੇ ਦੇ ਕੇ ਗਏ ਨੇ। ਬਾਕੀ ਕਹਿੰਦੇ ਵੀ ਜੇ ਹੋਰ ਵੀ ਲੋੜ ਹੋਈ ਉਹ ਅਕਾਊਂਟ 'ਚ ਜਿਹੜਾ ਪਾ ਦੇਣਗੇ ਆਪਾਂ ਨੂੰ। ਅੱਗੇ ਆਪਾਂ ਤੁਹਾਨੂੰ ਸਾਰਾ ਕੁਝ ਵੀਡੀਓ 'ਚ ਦੱਸ ਦਾਂਗੇ। ਸਾਰੇ ਭਰਾ ਆਪਣੇ ਨਾਲ ਦੇ ਪਿੰਡ ਪਿੰਡ ਰਾਜਤਰਾਣੇ ਤੋਂ ਆਏ ਨੇ ਤੇ ਬਾਕੀ ਟਰੈਕਟਰ ਦੀ ਕਹਿੰਦੇ ਨੁਕਸਾਨ ਹੋਇਆ ਟਰੈਕਟਰ ਵਾਸਤੇ ਗਿਆਰਾਂ ਹਜ਼ਾਰ ਰੁਪਈਆ ਆਪਾਂ ਨੂੰ ਟਰੈਕਟਰ ਵਾਸਤੇ ਦੇ ਕੇ ਗਏ ਨੇ। ਤੇ ਆਹ ਸਾਰੇ ਭਰਾਵਾਂ ਦਾ ਧੰਨਵਾਦ ਹੈ, ਆਪਣੇ ਨਾਲ ਦੇ ਪਿੰਡੋਂ ਨੇ। ਕਹਿੰਦੇ ਬਾਈ ਤੁਹਾਡੇ ਤੇ ਮਾਣ ਆ, ਕਹਿੰਦੇ ਤੁਹਾਨੂੰ ਇੰਨੇ ਦਿਨ ਹੋ ਗਏ ਸੇਵਾ ਕਰਦਿਆਂ ਨੂੰ, ਆਪਣੇ ਕੋਲ ਬਾਈ ਆਏ ਸੀ ਸੇਵਾ ਕਰਨ ਆਏ ਨੇ। ਇਹਨਾਂ ਦੀਆਂ ਗੱਡੀਆਂ ਪਹਿਲਾਂ ਅੱਗੇ ਵੀ ਲੱਗੇ ਸੀ ਹਨਾ ਬਾਈ, ਇਹ ਸਾਰੇ ਕਿਤੇ ਨੁਕਸਾਨ ਦੇਖ ਕੇ ਆਏ ਨੇ। ਕਹਿੰਦੇ ਜਿੱਥੇ ਜਿੱਥੇ ਲੋੜ ਸੀ ਹੋਰ ਵੀ ਸੇਵਾ ਕਰਕੇ ਆਏ ਨੇ ਹਨਾ ਵੀਰ। ਡੇਰਾ ਬਾਬਾ ਨਾਨਕ ਹੋਰ ਜਿਹੜੀਆਂ ਸੰਸਥਾ ਦਾ ਕੰਮ ਚੱਲ ਰਿਹਾ ਉਹ 'ਚ ਵੀ ਸਹਿਯੋਗ ਪਾ ਕੇ ਨੇ। ਇਹ ਪਿੰਡ ਦਾ ਬਹੁਤ ਵੱਡਾ ਸਹਿਯੋਗ ਆ, ਆਪਣੇ ਪਿੰਡ ਦੇ ਨਾਲ ਲੱਗਦਾ ਪਿੰਡ ਆ ਰਾਜਧਰਾਣਾ। ਧੰਨਵਾਦ ਜੀ ਸਾਰੀ ਸੰਗਤ ਦਾ, ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ। ਹਾਂਜੀ ਮੁੰਡਿਓ, ਕੀ ਹਾਲ ਚਾਲ ਆ ਬਾਈ? ਨਵੇਂ ਬਲੌਗ 'ਚ ਸਭ ਦਾ ਸਵਾਗਤ ਆ। ਤੇ ਅੱਜ ਆ ਬਾਈ ਆਪਣਾ ਸੇਵਾ ਦਾ ਸਤਾਰਵਾਂ ਦਿਨ ਤੇ ਆਪਾਂ ਚੱਲੇ ਸੀ ਬੰਨ ਤੇ। ਯਾਰ ਟਰੈਕਟਰ ਬਹੁਤ ਘੱਟ ਆ ਉੱਥੇ, ਸਾਰੇ ਭਰਾ ਟਰੈਕਟਰ ਲੈ ਕੇ ਪਹੁੰਚੋ। ਆਹ ਦੇਖ ਲਓ ਰਸਤਾ, ਕਿਉਂ ਕਰੇ ਪਹੁੰਚਣੇ ਚਾਹੀਦੇ ਆ, ਟਰੈਕਟਰਾਂ ਦੀ ਲੋੜ ਆ। ਟਰੈਕਟਰ ਬਹੁਤ ਘੱਟ ਪਹੁੰਚ ਰਹੇ ਨੇ ਯਾਰ। ਕੁੱਲ ਦਸ ਟਰੈਕਟਰ ਨੇ ਬੰਨ ਤੇ, ਬੰਨ ਆ ਇੱਕ ਕਿਲੋਮੀਟਰ ਦੇ ਜਾਮ ਦਾ। ਹਾਂਜੀ ਮੁੰਡਿਓ, ਕੀ ਹਾਲ ਚਾਲ ਆ ਬਾਈ? ਨਵੇਂ ਬਲੌਗ 'ਚ ਸਭ ਦਾ ਸਵਾਗਤ ਆ। ਤੇ ਅੱਜ ਆ ਬਈ ਆਪਣਾ ਸੇਵਾ ਦਾ ਅਠਾਰਵਾਂ ਦਿਨ ਆ ਤੇ ਅੱਜ ਆਪਣੇ ਏਰੀਏ ਦੇ ਭਰਾ ਆਏ ਸੀ ਪਿੰਡ ਦਗਾਲ ਤੋਂ, ਹਨਾ ਜੀ? ਦਗਾਲ ਪਿੰਡ ਆ ਨਾ ਆਪਣਾ, ਦਗਾਲ ਤੋਂ ਬਾਈ ਆਏ ਸੀ ਤੇ ਇਹ ਕਣਕ ਦਾ ਬੀਜ ਵੀ ਲੈ ਕੇ ਆਏ ਸੀ। ਇਹ ਉਹ ਜਿੱਥੇ ਲੋੜ ਸੀ ਪਹਿਲਾਂ ਆਪਾਂ ਉੱਥੇ ਭੇਜਤੇ ਸੀ ਕਣਕ ਦਾ ਬੀਜ, ਕਿਤੇ ਹੋਰ ਲੋੜ ਸੀ ਇਹ ਉੱਥੇ ਛੱਡ ਕੇ ਆਏ ਨੇ। ਕਿੱਥੇ ਛੱਡ ਕੇ ਆਏ ਬਾਈ?
ਅਸੀਂ ਰਮਦਾਸ ਕੋਲੇ ਛੱਡ ਕੇ ਆਏ ਆ ਜੀ, ਡੇਰਾ ਬਾਬਾ ਨਾਨਕ ਕੋਲੇ, ਫਤਿਹਗੜ੍ਹ ਚੂੜੀਆਂ ਤੋਂ ਅੱਗੇ।
ਓਕੇ ਜੀ।
ਹਾਂਜੀ, ਉੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜਿਹੜਾ ਉੱਥੇ ਕੈਂਪ ਲੱਗਿਆ ਹੋਇਆ ਜੀ, ਉਹਨਾਂ ਨੇ ਪਿੰਡਾਂ 'ਚ ਦਿੱਤਾ ਸੀ, ਉੱਥੇ ਦੇ ਕੇ ਆਏ ਜੀ।
ਓਕੇ ਜੀ। ਤੇ ਉਸ ਤੋਂ ਬਾਅਦ ਬਾਈਆਂ ਨੇ ਫੋਨ ਕਰਿਆ, ਕਹਿੰਦੇ ਬਾਈ ਸੇਵਾ ਕਿੱਥੇ ਚੱਲ ਰਹੀ ਆ ਕਿਰਾਇਆਂ ਦੀ। ਤੇ ਇੱਕ ਟਰੈਕਟਰ ਬਾਈ ਆਹ ਲੈ ਕੇ ਆਏ ਨੇ, ਇੱਕ ਟਰੈਕਟਰ ਉਹ ਲੈ ਕੇ ਆਏ ਨੇ। ਆਹ ਟਰੈਕਟਰ ਆਹ ਸਰਪੰਚ ਸਾਹਿਬ ਦਾ। ਇਹ ਟਰੈਕਟਰ ਐ ਸਮਝ ਲਓ ਵੀ ਗੱਲ ਟਰੈਕਟਰ ਦੀ ਨਹੀਂ, ਗੱਲ ਜਿਗਰੇ ਦੀ ਆ, ਹਨਾ ਜੀ। ਆਪਾਂ ਕੱਲੇ ਹਜੇ ਵੀਡੀਓ ਪਾਈ ਸੀ ਵੀ ਆਹ ਟਰੈਕਟਰ ਆਪਣੇ ਕੋਲ ਘੱਟ ਨੇ, ਵੀ ਟਰੈਕਟਰਾਂ ਦੀ ਸੇਵਾ ਚਾਹੀਦੀ ਆ। ਬਾਈਆਂ ਨੇ ਵੀਡੀਓ ਦੇਖੀ ਤੇ ਟਰੈਕਟਰ ਲੈ ਕੇ ਆ ਗਏ। ਹੁਣ ਅਸੀਂ ਚੱਲੇ ਬਈ, ਚਾਹ ਪਾਣੀ ਪੀ ਲਿਆ, ਅਸੀਂ ਚੱਲੇ ਹੁਣ ਬੰਨ ਤੇ ਚੱਲੀਏ ਜੀ। ਤੇ ਆਹ ਸਾਰੀ ਸੰਗਤ ਦਗਾਲ ਤੋਂ ਹੀ ਪਹੁੰਚੀ ਆ। ਇਹ ਕੁਦਰਤ ਦੇ ਰੰਗ, ਉਹੀ ਡੇਗਣ ਵਾਲਾ, ਉਹੀ ਬਚਾਉਣ ਵਾਲਾ, ਉਹੀ ਮਾਰਨ ਵਾਲਾ। ਘੱਟੋ ਘੱਟ ਦੋ ਕਿਲੋਮੀਟਰ ਅੱਗੇ ਜਾ ਕੇ ਦਰਵੇਸ਼ ਆ ਜਿਹੜਾ ਨਿਕਲਣ ਦੀ ਕੋਸ਼ਿਸ਼ ਕਰ ਰਿਹਾ, ਜਮਾ ਲੱਗ ਗਿਆ ਪੱਤਣ ਤੇ। ਵਾਹ ਓਏ ਮਾਲਕਾ ਤੇਰੇ ਰੰਗ ਨਿਆਰੇ। ਲਓ ਜੀ, ਕਹਿੰਦੇ ਹੁੰਦੇ ਨੇ ਜਿਹਦੀ ਵਧੀ ਹੋਵੇ ਉਹਨੂੰ ਕੋਈ ਨਹੀਂ ਮਾਰ ਸਕਦਾ। ਚੱਲ ਮੇਰਾ ਵੀਰ, ਵਾਹਿਗੁਰੂ।
ਦੋ ਕਿਲੋਮੀਟਰ ਕ੍ਰਾਸ ਕਰਿਆ ਪਾਣੀ ਨੇ। ਆ ਫਿਰਦਾ ਆਉਂਦਾ ਉਰਾਂ ਲੰਗਰ ਨੂੰ ਆਉਂਦਾ, ਫਿਰ ਵਾਟਾਂ ਵੜਦਾ। ਉਰੇ ਲੰਗਰ ਚੱਲ ਰਿਹਾ, ਰੋਟੀ ਰੋਟੀ ਪਾਉਣੇ ਇਹਨੂੰ, ਜਿਹਨੂੰ ਪ੍ਰਮਾਤਮਾ ਰੱਖਦਾ ਬਾਈ। ਆ ਗਿਆ ਵੀ ਮੁੰਡਿਓ, ਕਾਲੂ ਓਏ। ਆਏ ਹਾਏ ਲਾਡੀ, ਰਾਤ ਦੇ ਦਸ ਵਜੇ ਆ ਲਾਡੀ, ਦੁਬਾਰਾ ਆ ਗਿਆ ਟਰੈਕਟਰ ਆਪਣਾ। ਲੈ ਵੀ ਮੁੰਡਿਓ, ਦੁਬਾਰੇ ਆ ਗਿਆ ਮੁੰਡਾ ਸੇਵਾ ਕਰਨ।
ਜੀ ਨਹੀਂ ਲੱਗਿਆ ਯਾਰ ਮੇਰਾ ਤਾਂ, ਜੀ ਨਹੀਂ ਲੱਗਿਆ ਤੁਹਾਡੇ ਬਿਨਾਂ।
ਜੀ ਨਹੀਂ ਲੱਗਿਆ ਓਏ? ਕਿਆ ਹਾਲ ਆ?
ਵਧੀਆ, ਤੂੰ ਦੱਸ।
ਹੋਰ ਠੀਕ ਆ?
ਹੋਰ ਕਦੇ ਆਈਆਂ ਫਿਰ।
ਲੈ ਵੀ ਮੁੰਡਿਓ, ਮੁੰਡਾ ਦੁਬਾਰੇ ਪਹੁੰਚ ਗਿਆ।
ਓਕੇ ਜਮਾ।
ਟਰਾਲੀਆਂ ਛੱਡ ਕੇ ਦੁਬਾਰੇ ਟਰੈਕਟਰ ਵਾਪਸ ਆ ਗਿਆ ਆਪਣੇ ਕੋਲ। ਕੱਲ ਤੋਂ ਸੇਵਾ ਤੋਂ ਫੇਰ ਆਪਣੇ ਇਕੱਠੇ ਟਰੈਕਟਰ ਚੱਲਣੇ ਆ।
ਹੋਰ ਵਧੀਆ।
ਐਨ ਵਧੀਆ ਗੋਰੇ। ਘਰ ਪਰਿਵਾਰ ਤਾਂ ਮੈਂ ਗਈ ਨਹੀਂ ਘਰੇ ਤਾਂ।
ਚੱਲ ਕੋਈ ਨਾ, ਦੀਵਾਲੀ ਵੇਲੇ ਚੱਲਾਂਗੇ।
ਹਾਂ, ਘਰੇ ਤਾਂ ਘਰ ਪਰਿਵਾਰ ਫੇਰ ਪਤਾ ਲੱਗੂ ਜੇ ਘਰੇ ਜਾਵਾਂਗੇ। ਕਿਉਂ ਗੋਰੇ?
ਪਾਣੀ ਪੂਣੀ ਪੁੱਛ ਲਈ ਉਹਨੂੰ, ਬਲੌਗ ਬਣਾਉਣ ਲੱਗ ਪਏ।
ਪਾਣੀ ਪੂਣੀ ਓਕੇ।
ਤੇ ਆਪਣਾ ਟਰੈਕਟਰ ਫੇਰ ਆ ਗਿਆ। ਤੇ ਉਧਰੋਂ ਬਾਈ ਦਗਾਲ ਤੋਂ ਵੀ ਆਏ ਹੋਏ ਨੇ ਟਰੈਕਟਰ, ਉਹ ਵੀ ਖੜੇ ਨੇ ਆਪਣੇ ਕੋਲ। ਇਧਰੋਂ ਆਪਣੇ ਵਾਲੀ ਮਿਸਟੈਂਗ ਉਹ ਵੀ ਪਏ। ਆ ਜਾ ਵੀ ਮਿੱਤਰੋ। ਹਾਂਜੀ ਮੁੰਡਿਓ, ਕੀ ਹਾਲ ਚਾਲ ਆ ਬਾਈ? ਨਵੇਂ ਬਲੌਗ 'ਚ ਬਾਈ ਸਭ ਦਾ ਸਵਾਗਤ ਆ। ਤੇ ਅੱਜ ਆ ਬਾਈ ਆਪਣਾ ਸੇਵਾ ਦਾ ਉੱਨੀਵਾਂ ਦਿਨ। ਤੇ ਅੱਜ ਲਾਡੀ ਵੀ ਦੁਬਾਰੇ ਆ ਗਿਆ ਸੀ, ਆ ਟਰਾਲੀਆਂ ਸੀ ਛੱਡਿਆ ਏ ਸੀ ਇਹ। ਤੇ ਇਹਦਾ ਹੁਣ ਟਰੈਕਟਰ ਦਾ ਯਾਰ ਹੱਲ ਹੱਲ ਕੇ ਜੇ ਡੈਕ ਟੁੱਟ ਗਿਆ। ਤੇ ਹੁਣ ਅਸੀਂ ਵਰਕਸ਼ਾਪ ਤੇ ਆਏ ਸੀ ਪੱਤੀਆਂ ਜਿਹੀਆਂ ਲਵਾਉਣ ਵੀ ਇਹ ਤਨੇ ਖੜ ਜੂਗਾ, ਬਾਕੀ ਫਿਰ ਦੇਖਦੇ ਆ। ਆਹ ਦੇਖੋ ਸਾਰੀ ਟੁੱਟ ਗਿਆ, ਨੁਕਸਾਨ ਹੋ ਗਿਆ। ਤੇ ਹੁਣ ਆ ਪੱਤੀਆਂ ਪੱਤੀਆਂ ਲਵਾ ਕੇ ਅਸੀਂ ਸੇਵਾ ਵੀ ਕਰਨੀ ਆ ਜਾ ਕੇ। ਤੇ ਫਿਰ ਅਸੀਂ ਇਹਦੇ ਮਗਰ ਵੀ ਕਰਾਹ ਪਾਉਣਾ, ਆਪਣੇ ਵਾਲੇ ਮਗਰ ਹੈਗਾ ਹੀ ਆ। ਤੇ ਅੱਜ ਆਪਣਾ ਉੱਨੀਵਾਂ ਦਿਨ। ਲਾਡੀ ਦਾ ਜੀ ਨਹੀਂ ਲੱਗਿਆ, ਰਾਤ ਦਸ ਵਜੇ ਆਇਆ। ਕਿਉਂ ਲਾਡੀ?
ਹੋਰ ਜੀ, ਜੀ ਨਹੀਂ ਲੱਗਿਆ ਤੁਹਾਡੇ।
ਟਰਾਲੀਆਂ ਕਰਕੇ ਜਾਣਾ ਪੈ ਗਿਆ, ਨਹੀਂ ਤਾਂ ਜਾਣਾ ਹੀ ਨਹੀਂ ਸੀ ਅਜੇ।
ਹਾਂ, ਨਹੀਂ ਤਾਂ ਦੀਵਾਲੀ ਵੇਲੇ ਜਾਂਦੇ।
ਹਾਂ, ਦੀਵਾਲੀ ਵੇਲੇ ਤੱਕ ਤਾਂ ਜ਼ਰੂਰ ਸੇਵਾ ਕਰਾਂਗੇ, ਉਸ ਤੋਂ ਬਾਅਦ ਫਿਰ ਦੇਖਾਂਗੇ ਬਾਈ ਕਣਕ ਕੁਣਕ ਬੀਜਣ ਦਾ ਸਿਸਟਮ ਬਣਾਵਾਂਗੇ ਹਨਾ। ਜਿਵੇਂ ਵੀ ਪਲਾਨ ਆ, ਬਾਬੇ ਦਾ ਹੁਕਮ ਹੋਊ ਉਵੇਂ ਕਰਾਂਗੇ। ਤੇ ਹੁਣ ਸਾਨੂੰ ਡੈਕ ਡੁੱਕ ਜਿਹਾ ਸੈੱਟ ਕਰਾ ਲਈਏ, ਬਾਕੀ ਦੇਖਦੇ ਹਾਂ, ਕੀ ਪਤਾ ਜਾਂਦੇ ਜਾਂਦੇ ਨਵਾਂ ਲਵਾ ਦਈਏ। ਹੈਂ ਹਾਂ, ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂ, ਕੋਈ ਪਤਾ ਹੀ ਨਹੀਂ।
ਆਪਾਂ ਖੜੇ ਆ ਬਾਈ ਬਹੁਪੁਰ ਜਦੀਦ ਬੰਨ ਤੇ, ਤੇ ਆਪਣੇ ਕੋਲ ਆਹ ਟਰੈਕਟਰ ਆਇਆ ਸੀ ਕੱਲ, ਤੇ ਇੱਕ ਆਹ ਜੌਂਡੀਅਰ ਆਇਆ ਸੀ ਆ, ਤੇ ਇੱਕ ਆਪਣਾ ਸੋਨਾਲੀਕਾ ਹੋ ਚੱਲੀ ਜਾਂਦਾ, ਉਹ ਵੀ ਆ ਗਿਆ। ਤੇ ਹੁਣ ਇਹ ਟਰੈਕਟਰ ਦੇ ਭਾਈ ਤੁਹਾਨੂੰ ਪਤਾ ਟਰੈਕਟਰ ਆ ਥੋੜਾ ਜਿਹਾ ਨਵਾਂ ਸਾਡਾ, ਪਰ ਜਿੰਨੇ ਕੁ ਕੰਮ ਜੋਗਰਾ ਹੈਗਾ ਅਸੀਂ ਉਹਨਾਂ ਕੁ ਕਰੀ ਜਾਂਦੇ ਆ। ਇਹ ਜਿਹੜੀਆਂ ਐਵੇਂ ਜ਼ਮੀਨ ਦੇ ਵਿੱਚ ਦਰਖਤ ਦੁਰਖਤ ਡਿੱਗੇ ਨੇ, ਉਹਨਾਂ ਨਾਲ ਟੋਜਨ ਟੂਜਨ ਪਾ ਕੇ ਅਸੀਂ ਖਿੱਚੀ ਜਾਂਦੇ ਆ ਵੀ ਸਾਈਡ ਤੇ ਕਰ ਦਈਏ, ਕਿਉਂਕਿ ਕਣਕ ਕੁਣਕ ਬੀਜਣੀ ਆ ਨਾ। ਤੇ ਮੈਨੂੰ ਲੱਗਦਾ ਵੱਡੇ ਸਾਰੇ ਨਾਲ ਲੈ ਲਿਆ ਪੰਗਾ।
ਓਏ ਚੱਲ ਆ ਚੱਲ
ਆ ਕਰਤਾ ਉਹੀ ਕੰਮ ਜਿਹੜੇ ਤੋਂ ਮੈਂ ਡਰਦਾ ਸੀ। ਮਾਰ ਝਟਕਾ ਮਾਰ, ਟਰਾਲੀ 'ਚ ਲੱਦ ਕੇ ਲੈ ਜਾਂਗੇ ਫਿਰ। ਆ ਤੇਰੇ ਓਏ ਹੋਏ,
ਰਹਿਣ ਦੋ ਰਹਿਣ ਦੋ।
ਉਹ ਸਰਪੰਚਾ ਮਾਜਨੇ ਦੇ ਹਿਸਾਬ ਨਾਲ ਪੰਗਾ ਵੱਡਾ ਲੈ ਲਿਆ,
ਓਏ ਤਾਂ ਜੜ ਨੂੰ ਪੈ ਗਿਆ, ਜੜ ਨੂੰ।
ਜਲ ਨੂੰ ਪੰਗਾ ਲੈ ਲਿਆ। ਇਹ ਓਏ ਨਰਮੇ ਦੀਆਂ ਛੱਡੀਆਂ ਛੁੱਟੀਆਂ ਖਿੱਚਣ ਵਾਸਤੇ ਨਾ ਧੱਕਾ ਹੀ ਹੋ ਗਿਆ ਇਹਦਾ, ਧਰਤੀ 'ਚ ਦੱਬਿਆ ਪਿਆ ਸਾਰਾ, ਇਹ ਕਿੱਥੇ ਕੱਢ ਦੂ। ਫੋਰ ਬਾਈ ਫੋਰ ਲਿਆਵਾਂਗੇ ਜੌਂਡੀਅਰ ਇਹਨਾਂ ਵਾਲਾ ਛੇੜ ਕੇ, ਕਹਿੰਦਾ ਹੋਰ ਨੂੰ ਪਾਓ।
ਉਹ ਨਹੀਂ ਲੈ
ਆਹੋ ਆਹੋ ਦੇਖਦੇ ਆ ਕਿਹਨੂੰ ਪਾਊਗਾ ਹੁਣ। ਓਏ ਇੱਧਰ ਨੂੰ ਪਾਉਣਾ ਸੀ ਇਹ, ਇੱਧਰ ਨੂੰ ਖਿੱਚ ਲੈਣਾ ਸੀ ਇਹਨੇ, ਆ ਐ ਨੂੰ ਖਿੱਚਣਾ ਸੀ। ਆਏ ਹਾਏ, ਪਰ ਭਾਈ ਜਿੰਨੇ ਕੁ ਜੋਗਾ ਹੈਗਾ ਬੰਦਾ ਲੱਗ ਰਿਹਾ ਕੰਮ ਕਰਨ, ਹਾਸੇ ਮਜ਼ਾਕ ਅਲੱਗ ਦੀ ਗੱਲ ਆ।
ਲੋਕਾਂ ਦਾ ਮਨ ਤਾਂ ਕੁਛ ਹੋ ਜੂਗਾ।
ਹਾਂ ਹਾਂ, ਉਹ ਤਾਂ ਉੱਥੇ ਹੀ ਰਹਿ ਗਿਆ, ਉਹ ਵੀ ਨਾਲੇ ਪਾਉਣਾ ਜੀ। ਆਹੋ ਹੁਣ ਭਜਾਈ ਫਿਰੀ ਜਾ ਇਹਨੂੰ ਰੇ। ਉੱਪਰ ਬਹਿ ਜਾ ਓਏ, ਇਹਦੇ ਉੱਪਰ ਬਹਿ ਜਾ, ਬਾਏ ਜਾ, ਡਿੱਗ ਜੂਗਾ ਡਿੱਗ ਜੂਗਾ, ਕਿਵੇਂ ਡਿੱਗ ਜਾਏਗਾ।
ਸਿਰ ਦੂਗਾ ਭੈਣ।
ਆਹੋ ਗਿਰ ਦੂਗਾ, ਤੈਨੂੰ ਪਤਾ ਤਾਂ ਹੈਗਾ ਨਾ, ਲੱਗਦਾ ਸੱਟ ਮਾਰਦੇ।
ਸੱਟਣ ਲੱਗ ਗਿਆ, ਇੱਧਰ ਲਿਆ, ਇੱਧਰ ਇੱਥੇ ਲਾਵਾਂਗੇ।
ਗਿੱਲੇ ਚ ਵੜਵਾ ਮੈਂ ਗਿੱਲੇ ਚ।
ਆ ਨਹੀਂ ਨਹੀਂ ਓਏ, ਇਹੋ ਜਿਹਾ ਕੰਮ ਥੋੜੀ ਕਰਨਾ ਪਤੰਦਰਾ। ਕੱਢਣਾ ਵੀ ਆਪਾਂ ਆਪਣਾ ਹੀ ਟਰੈਕਟਰ ਆਪਾਂ ਹੀ ਕੱਢਾਂਗੇ ਜੇ ਕੱਢੂਗਾ। ਮੈਂ ਦੱਸਦਾ ਕਿੱਥੋਂ ਦੀ ਲਿਆਏਗਾ ਸਰਪੰਚ, ਇੱਧਰ ਦੀ ਰੱਖੀ, ਉਰੋਂ ਦੀ, ਉਰੋਂ ਦੀ ਲਿਆ, ਉਰੋਂ ਦੀ।
ਜਾਣਦੇ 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 ਜਾਣਦੇ, ਹੋਰ ਜਾ। ਬਸ ਇੱਥੇ ਲਾ, ਇੱਥੇ ਲਾ ਸਾਈਡ ਤੇ। ਹੁਣ ਬਣੀ ਗੱਲ, ਉਹ ਤਾਂ ਵਿਚਾਲੇ ਕੱਢੀ ਜਾਂਦਾ ਸੀ ਤੂੰ। ਇਹ ਨਾ ਉਰਾਂ ਦੀ ਰੱਖ, ਉਰਾਂ ਦੀ ਰੱਖ, ਇੱਧਰ ਦੀ ਰੱਖ। ਗੇੜਾ ਹੀ ਦੇ ਲਿਆ ਉਹ ਉੱਪਰ ਦੀ ਕਹਿੰਦਾ ਮੈਂ ਤਾਂ। ਉਹ ਫਸਾਤਾ, ਉਹ ਫਸਾਤਾ, ਉਹ ਫਸਾਤਾ, ਉਤਰਿਆ ਹੁਣ। ਉਹ ਸਰ ਗਿਆ
ਮਿੱਟੀ ਹੋਈ ਹੈ, ਤੂੰ ਕਾਹਨੂੰ ਯਾਰ ਇੰਨਾ ਮਖੌਲ ਭਰੀਆਂ ਵੀਡੀਓ ਪਾਈ ਜਾਂਦਾ?
ਸਰਪੰਚਾ, ਠੀਕ ਆ ਹੁਣ।
ਉਹ ਬੜੇ ਬੜੇ ਕੱਟ ਜਾਂਦੇ ਨੇ, ਲੈ ਕੱਢੀਏ ਨੇ।
ਆ ਹੁਣ ਕਹਿੰਦਾ ਗੱਡੀ ਲਿਆ ਟੋਜਣਾ। ਉਹ ਆ ਕਿੱਥੇ ਸੁੱਟ ਲਿਆ? ਪੰਦਰਾਂ ਥੱਲੇ ਲਾਦਾ। ਦੇਖ ਲਓ ਮਿੱਤਰੋ, ਉਰੇ ਆਹ ਹਾਲ ਆ। ਉੱਥੇ ਜਮਾਂ ਸੁੱਕਾ ਸੀ ਜਦੋਂ ਟਰੈਕਟਰ ਚਲਾ ਰਹੇ ਸੀ। ਟਰੈਕਟਰ ਨੇ ਦੋ ਕੁ ਵਾਰੀ ਸਲਿੱਪ ਮਾਰਿਆ, ਉਹਦੀ ਪਾਣੀ ਨਿਕਲਿਆ ਆ। ਟਰੈਕਟਰ ਹੁਣ ਜਮਾਂ ਥੱਲੇ ਲੱਗ ਗਿਆ। ਟੋਚਨ ਪਾ ਕੇ ਦੇਖਿਆ ਸੀ ਨੇ, ਨਿਕਲਿਆ ਨਹੀਂ। ਹੁਣ ਪੌਕਲੈਨ ਨਾਲ ਕੱਢਾਂਗੇ, ਪੌਕਲੈਨ ਬੁਲਾ ਰਹੇ ਆ। ਮਾੜੇ ਜਿਹੇ ਜੀ ਪਾਣੀ ਨਿਕਲਿਆ ਨਾ, ਧਰਤੀ ਜਮਾਂ ਸੁੱਕੀ ਸੀ। ਜੇ ਇੱਕ ਥਾਂ ਵੀ ਟਰੈਕਟਰ ਰੁਕ ਜੇ, ਉਹਦੀ ਗੱਡ ਜਾਂਦਾਗਾ। ਜਮਾਂ ਥੱਲੇ ਲੱਗ ਗਿਆ। ਪੌਕਲੈਨ ਬੁਲਾਣੀ ਪੈ ਗਈ। ਟਰੈਕਟਰ ਆ ਜਿਹੜਾ ਮਾੜਾ ਜਿਹਾ ਅੱਗੇ ਕੀਤਾ ਤੇ ਨਾਲ ਦੀ ਨਾਲ ਬਹਿ ਗਿਆ, ਕਿਉਂਕਿ ਬਰੇਤੀ ਆ ਯਾਰ, ਨਾਲ ਦੀ ਨਾਲ ਸੈੱਟ ਹੋ ਗਿਆ ਟਰੈਕਟਰ। ਟੋਚਨ ਪਾਏ ਟਰੈਕਟਰਾਂ ਨਾਲ ਨਿਕਲਿਆ ਨਹੀਂ ਹੈਗਾ, ਪੌਕਲੈਨ ਬੁਲਾਣੀ ਪੈ ਗਈ। ਹੁਣ ਪੌਕਲੈਨ ਨਾਲ ਜ਼ੋਰ ਲਵਾਉਂਦੇ ਆ। ਆ ਥੂ ਕੋ ਸਭ ਬਾਈ ਨੇ ਹੁਣ ਆਪ ਪਾਇਆ ਟੋਚਨ। ਪਹਿਲਾਂ ਕਿਰਾਏ ਦੇ ਥੱਲੋਂ ਸੀ, ਉਹ ਤਾਂ ਨਹੀਂ ਚੱਕਿਆ ਜਾਣਾ ਸੀ। ਹੁਣ ਟਰੈਕਟਰ ਤਾਂ ਨੂੰ ਚੱਕਿਆ ਜਾਣਾ। ਟਰੈਕਟਰ ਧੱਸ ਜ਼ਿਆਦੇ ਗਿਆ, ਜਮਾਂ ਸੈੱਟ ਹੋਇਆ ਪਿਆ ਥੱਲੇ। ਮੂਹਰਲੇ ਟਾਇਰ ਦੇਖ ਲਾ, ਫੋਰ ਬਾਈ ਫੋਰ ਨੇ, ਦਿਖਦੇ ਹੀ ਨਹੀਂ ਹੈਗੇ, ਵਿੱਚੇ ਸੈੱਟ ਹੋ ਗਿਆ। ਹੁਣ ਬਾਈ ਆਪ ਬਹਿ ਗਿਆ।
ਤਾਂ ਚੱਕਣਾ ਪੈਣਾ ਗੱਲੋਂ ਟਰੈਕਟਰ ਨੂੰ ਹੀ, ਤਾਂ ਚੱਕਣਾ। ਟਰੈਕਟਰ ਤਾਂ ਚੱਕੇ ਹੀ ਨਹੀਂ ਜਾਣਾ ਕਿਉਂਕਿ ਸੰਗਲ ਦੂਰ ਆ, ਖਿੱਚਣਾ ਹੀ ਪੈਣਾ। ਖਿੱਚ ਕੇ ਜਿਹੜਾ ਹਾਈਡ੍ਰੋਲਿਕ ਆ ਯਾਰ, ਉਹ ਚੀਜ਼ ਨਾ ਜ਼ੋਰ ਜ਼ਿਆਦਾ ਮਾਰ ਦਿੰਦੀ ਆ, ਤਾਂ ਕਰਕੇ ਬਾਈ ਡਰਦੇ ਨੇ ਵੀ ਕਿਤੇ ਹੁੱਕ 'ਚ ਵਗੈਰਾ ਉਹ ਪਟੇ ਨਾ ਜਾਵੇ, ਤਾਂ ਨਹੀਂ ਜ਼ੋਰ ਲਵਾ ਰਿਹਾ। ਪੌਕਲੇਨ ਤੋਂ ਵੀ ਟਰੈਕਟਰ ਇੰਨਾ ਗੱਡਿਆ ਪਿਆ ਯਾਰ, ਪੌਕਲੇਨ ਤੋਂ ਵੀ ਟਰੈਕਟਰ ਹੱਲ ਨਹੀਂ ਰਿਹਾ। ਕੁਛ ਉਹ ਜ਼ੋਰ ਬੱਤ ਸਿਰ ਜੇ ਦਾ ਲਵਾ ਰਿਹਾ ਵੀ ਜੇ ਜ਼ੋਰ ਕਿਤੇ ਜ਼ਿਆਦੇ ਲਾਤਾ ਟੁੱਟ ਹੀ ਨਾ ਜਾਵੇ। ਗੈਲੋਂ ਹੀ ਚੱਕ ਲਿਆ ਟਰੈਕਟਰ। ਓਏ ਮਾਮਾ ਝਟਕਾ ਮਾਰ ਕੇ ਟੁੱਟ ਵੀ ਸਕਦਾ ਟਰੈਕਟਰ। ਆਹ ਯਾਰ ਧੱਕਾ ਯਾਰ, ਇੰਨਾ ਝਟਕਾ ਯਾਰ, ਝਟਕੇ ਨਾਲ ਝਟਕਾ ਵੈਸੇ ਗਲਤ ਆ। ਪੌਕਲੇਨ ਵੀ ਚੱਕੀ ਜਾ ਰਹੀ ਆ ਇਧਰੋਂ, ਧਰਤੀ ਕੰਬਦੀ ਆ ਜਿੱਥੇ ਖੜੇ ਆ। ਓਏ ਗੁਰੂਆ ਤੋੜ ਨਾ ਦਿਓ ਕੁਛ। ਇਹਨੇ ਟਰੈਕਟਰ ਇਸ ਹਿਸਾਬ ਨਾਲ ਗੱਡਿਆ, ਸਾਰੇ ਦੇਖਣ ਲੱਗ ਰਹੇ ਨੇ। ਪੌਕਲੇਨ ਤੋਂ ਟਰੈਕਟਰ ਨਹੀਂ ਨਿਕਲਿਆ, ਉਧਰ ਚੈੱਕ ਕਰੋ। ਮਾਮਾ ਇੰਨੇ ਵਿਹਲੇ ਆਪਣੇ ਵਾਲੇ। ਓਏ ਤੁਸੀਂ ਤਾਂ ਸੇਵਾ ਕਰ ਲਓ। ਓਏ ਇੱਧਰ ਦੇਖ ਕਿਵੇਂ ਦੇਖਣ ਲੱਗ ਰਹੇ ਨੇ ਆਲੇ ਦੁਆਲੇ। ਦੁਬਾਰੇ ਫੇਰ ਟਰਾਈ ਕਰ ਰਹੇ ਆ। ਜੇ ਉਹਦਾ ਪੌਕਲੇਨ ਦਾ ਪਾਸਾ ਵੀ ਚੇਂਜ ਕਰਿਆ, ਪਰਲੇ ਪਾਸੋਂ ਵੀ ਮਿੱਟੀ ਕੱਢੀ, ਉਰਲੇ ਪਾਸੋਂ ਵੀ ਟਰੈਕਟਰ ਜਿਹੜਾ ਦੇਖਣ ਲਾਇਆ ਵੀ ਖਿੱਚ ਲੇ। ਹੁਣ ਦੇਖਦੇ ਕੀ ਬਣਦਾ। ਇੱਧਰ ਸਾਡੇ ਸਾਰੇ ਬੰਦੇ ਸੇਵਾ ਛੱਡ ਕੇ ਦੇਖ ਲਓ ਕਿਵੇਂ ਬੈਠੇ ਨੇ। ਟਰੈਕਟਰ ਖੜਾ ਤੇ ਇਹਨਾਂ ਨੇ, ਕਹਿੰਦੇ ਟਰੈਕਟਰ ਹੀ ਦੇਖਣਾ ਅੱਜ। ਵੀ ਵੀਰੇ ਇੱਧਰ ਨੂੰ ਹੋਈ ਆ ਥੂ ਕੋ ਸਾਹਿਬ ਜਿਹੜੇ ਨੇ ਗੱਠ ਮਾਰੀ ਆ।
ਓਏ ਹੁਣ ਹੁਣ ਬੰਦਾ ਅਸਲੀ ਆਇਆ, ਇਸੇ ਨੇ ਐਡੀ ਵੱਡੀ ਬੇੜੀ ਕੱਢੀ ਸੀ, ਹੁਣ ਟਰੈਕਟਰ ਨਿਕਲਣਾ ਚਾਹੀਦਾ। ਕਿਉਂ ਕਹਿੰਨੀ ਟੋਚਨ ਨਾ ਖੁੱਲ ਜੇ ਪਹਿਲਾਂ ਵਾਂਗੂ ਪਰ। ਠੀਕ ਆ, ਇਹਦੇ ਬੰਦੇ ਨੇ ਉੱਥੇ ਬੇੜੀ ਕੱਢੀ ਸੀ, ਦਰਿਆ 'ਚ ਤੁਰ ਕੇ ਆਈ ਸੀ ਜਦੇ। ਅੱਜ ਹੁਣ ਕੋਚ ਸਾਹਿਬ ਆਪ ਅੱਗੇ ਹੋਇਆ। ਉਰਲਾ ਟਰੈਕਟਰ ਟਾਇਰ ਜੇ ਨਹੀਂ ਘੁੰਮਦਾ ਗੁਰੂਆ। ਉਹ ਪਰਲਾ ਬ੍ਰੇਕ ਦੱਬ ਲਾ। ਇਧਰੋਂ ਹੀ ਜ਼ੋਰ ਦਾ ਲਵਾਉਂਦਾ ਨਹੀਂ ਉਹ ਪੋਕਲੇਨ ਜੀ ਦਾ, ਝਟਕੇ ਮਾਰੀ ਜਾਂਦਾ।
ਬੰਦੇ ਮਾਰੋ, ਆਪਣੀ ਲੈ ਕੇ ਆਓ।
ਉਹ ਝਟਕੇ ਕਾਹਨੂੰ ਮਾਰੀ ਜਾਂਦਾ, ਕਹਦੇ ਤੋੜ ਦੇਗਾ ਇਹਨੂੰ। ਪੋਕਲੇਨ ਵਾਲੇ ਨੂੰ ਸਲਾਹ ਦੇਣ ਗਿਆ ਬਾਈ ਹੁਣ। ਤਾਂ ਹੀ ਤਾਂ ਉਹ ਉੱਤੇ ਬੈਠੇ ਆ, ਜੇ ਕਿਸੇ ਨੇ ਹੋਰ ਖਵਾਇਆ ਹੁੰਦਾ ਥੱਲੇ ਆ ਕੇ ਗਾਲਾਂ ਕੱਢਣ ਲੱਗ ਰਿਹਾ ਹੁੰਦਾ।
ਫੇਰ ਚਿੱਤਰ ਮਾਰਦੇ। ਪਰ ਮਾਲਕ ਮਾਲਕ ਨੇ ਖਵਾਇਆ।
ਹੈ ਓਏ, ਓ ਸ਼ੁਕਰ ਕਰ ਮਾਲਕ ਤੋਂ ਖੋ ਗਿਆ, ਜੇ ਤੇਰੇ ਤੋਂ ਖੋ ਗਿਆ ਹੁੰਦਾ ਹੁਣ ਗਾਲਾਂ ਕੱਢਣ ਲੱਗ ਰਿਹਾ ਹੁੰਦਾ ਉਹ ਥੱਲੇ ਆ ਕੇ।
ਨਾ ਨਾ, ਹੁਣ ਨੂੰ ਹੁਣ ਨੂੰ ਮੈਂ ਘਰੇ ਵੜ ਕੇ ਕਰ ਲੈਣਾ।
ਹੈਂ, ਇਹਦਾ ਮਾਲਕ ਤੋਂ ਹੀ ਗੜ ਗਿਆ, ਨਹੀਂ ਇਹਦੇ ਪੈਣੇ ਦੀ ਅੱਜ।
ਹੁਣ ਨੂੰ ਇੱਥੇ ਮੈਨੂੰ ਮੰਜਾ ਡਾਹ ਲੈਣਾ। ਨਹੀਂ, ਵਾਕਿਆ ਗੁਰੂਆ ਕੇ ਲਿਖਿਆ ਨਹੀਂ ਮੇਰਾ ਹੋਣਾ ਏ।
ਓਏ ਇਹ ਤਾਂ ਗੜ ਗਿਆ ਗੜ ਗਿਆ, ਬਾਕੀ ਤਾਂ ਸੇਵਾ ਕਰ ਲੋ।
ਓਏ ਇਹਨੂੰ ਘੁੰਮੂਗਾ ਕੋ?
ਉਹ ਦੇਖ ਕਿਵੇਂ ਬੈਠੇ, ਬਾਕੀ ਟਰੈਕਟਰ ਵੀ ਰੋਕਤੇ ਨੇ ਤਾਂ।
ਓਏ ਉਹ ਉੱਥੇ ਮਸ਼ੀਨ ਆਵੇ ਫਿਰ ਖਿੱਚੇ ਜਾਊਗਾ, ਉਹ ਐ ਚੁੱਕ ਕੇ ਖਿੱਚਦਾ ਫਿਰ।
ਆਹੋ ਆਹੋ, ਬੰਪਰ ਤੋਂ ਪਾ ਕੇ ਚੱਕਦੇ ਹੁਣ ਤਾਂ ਨੂੰ।
ਗੱਡੀਆਂ ਆਪਾਂ ਕੰਟੀਨਿਊ ਰੱਖਣੀਆਂ।
ਆ ਗੁਰੂਆ ਕੰਮ ਕਸੂਤਾ ਕਰਤਾ।
ਚੱਲੀ ਵਾਲੇ ਬਾਬੇ ਜਾ। ਓਏ ਇਹਦੇ ਚੁੱਕ ਦੇਣਾ ਸਾਰਾ ਕੁਝ। ਏ ਗਿਆ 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 ਗਿਆ। ਨਾ ਨਾ ਵੀਰਾ, ਪੱਡੇ ਦਾ ਅੱਗੇ ਟੁੱਟਾ ਉਹ ਫਿਲਮ ਸਾਡੀ।
ਉਹ ਪੋ ਓਏ ਪੋਕਲੈਨ ਵਾਲੇ ਨੂੰ ਕਹਿ ਕੇ ਟਰੈਕਟਰ ਕੱਢਣਾ, ਤੋੜਨਾ ਨਹੀਂ।
ਉਹ ਤੇਈ ਚ ਇਦਾਂ ਟੁੱਟ ਗਿਆ ਸੀਗਾ।
ਉਹ ਟੁੱਟ ਸਕਦਾ ਜਿਹੜੇ ਹਿਸਾਬ ਨਾਲ ਪਹਿਲਾਂ ਝਟਕੇ ਮਾਰ ਰਿਹਾ ਸੀ।
ਤੇਈ ਚ ਭੰਨਿਆ ਤਾਂ ਹੀ
ਹਾਂ, ਪਹਿਲਾਂ ਬਹੁਤ ਬਾਈ ਨੇ ਝਟਕੇ ਕਸੂਤੇ ਮਾਰੇ ਆ।
ਲੜ ਕੇ ਨਹੀਂ ਮਸ਼ੀਨ ਵਾਲੇ ਨੂੰ ਮਾੜਾ ਜਿਹਾ ਬੰਬਰ ਲਾਈ।
ਕੁਛ ਵੀ ਹੋ ਸਕਦਾ ਯਾਰ, ਰਿਸਕ ਦਾ ਰਿਸਕ ਆ।
ਉਹਨੇ ਵੀਰ ਮੇਰੇ ਨੇ ਨੱਪਤਾ ਗਾੜੀਆਂ ਗਾੜੀਆਂ, ਟੱਲਾ ਟੁੱਟ ਗਿਆ ਟਰੈਕਟਰ ਦਾ।
ਲੈ ਆ ਬੱਲੇ।
ਚੰਗਾ ਭਲਾ ਨਿਕਲ ਗਿਆ।
ਲੈ ਗੁਰੂਆ ਮੂਲੀ ਵਾਂਗੂ ਪੱਟਤਾ, ਮੂਲੀ ਵਾਂਗੂ ਪੱਟਤਾ। ਗਿਆਨੀ ਸਾਰੇ ਨੰਬਰ ਤੈਨੂੰ। ਹਾਂ, ਜੇ ਤੂੰ ਨਾ ਜੇ ਤੂੰ ਨਾ ਆਂਦਾ ਟਰੈਕਟਰ ਨਹੀਂ ਨਿਕਲਦਾ ਸੀ ਅੱਜ। ਜੇ ਤੂੰ ਨਾ ਆਉਂਦਾ ਟਰੈਕਟਰ ਨਹੀਂ ਨਿਕਲਦਾ ਸੀ। ਇਹਦਾ ਗਿਆਨੀ ਇਹਦਾ ਸਾਰੇ ਦੰਦ ਕੱਢੀ ਜਾਂਦੇ ਆ,
ਉਹ ਗਿਆਨੀ ਦਾ ਟੁੱਟਣ ਲੱਗ ਗਈ ਹੁਣ।
ਸਾਰੇ ਦੰਦ ਕੱਢਣ ਲੱਗੇ ਹੋਏ ਆ।
ਦੇਖ ਲਾ ਗਿਆਨੀ ਓਏ, ਅਸੀਂ ਸਲਾਹ ਕਰ ਲਈ ਤੀ ਮਿੱਟੀ ਪਾ ਦਈਏ ਉੱਤੇ। ਦੰਦ ਕੱਢਦਾ, ਦੰਦ ਕੱਢਦਾ ਅੱਗੋਂ।
ਕੱਢਦੇ ਆਪਾਂ ਕਦੀ ਨਾਰਾਜ਼ ਹੋਏ ਨਹੀਂਗੇ।
ਸਹੀ ਆ, ਪੰਜਾਬੀ ਜੱਡੀ ਮਰਜੀ ਮੁਸੀਬਤ ਚ ਹੋਣ, ਕਹਿੰਦਾ ਦੰਦ ਕੱਢਣੋਂ ਨਹੀਂ ਹਟਦੇ ਹੈਗੇ ਪਤੰਦਰਾ। ਹਾਂ ਵੀ ਮੁੰਡਿਓ, ਕੀ ਹਾਲ ਚਾਲ ਆ ਬਾਈ? ਨਵੇਂ ਬਲੌਗ 'ਚ ਸਭ ਦਾ ਸਵਾਗਤ ਆ। ਤੇ ਬਾਈ ਅੱਜ ਆਪਣੀ ਸੇਵਾ ਦਾ ਵੀਹਵਾਂ ਦਿਨ, ਵੀਹ ਦਿਨ ਪੂਰੇ ਹੋ ਗਏ। ਤੇ ਕਿਉਂ ਬਈ ਹੁਣੇ ਆਇਆ ਸੀ ਉਥੋਂ ਬੰਨ ਤੋਂ, ਤੇ ਆਪਾਂ ਨੇ ਟਰੈਕਟਰ ਆ ਜਿਹੜਾ ਆਪਣਾ ਟਰੈਕਟਰ ਵਾਸ਼ ਕਰਾਉਣਾ ਸੀਗਾ, ਤੇ ਕੱਲ ਨੂੰ ਆਪਣੇ ਮਸਟੈਂਗ ਦੀ ਆਪਾਂ ਨੇ ਜਿਹੜਾ ਟਰਬੋ ਲਵਾਉਣੀ ਆ।
ਹਾਂਜੀ।
ਆਪਾਂ ਜਾਣਾ ਬਾਈ ਕੱਲ ਨੂੰ ਜੱਗੇ ਬੌਸ ਕੋਲੇ। ਤੇ ਹੁਣ ਇਹਦੇ ਤੇ ਯਾਰ ਕਾਲਸ ਵਾਲੀ ਜੰਮੀ ਪਈ ਸੀ, ਕਿਉਂਕਿ ਇਹ ਟਰਬੋ ਲਾਤੀ ਦੀ ਆਪਾਂ ਨੇ, ਬਲੈਕ ਬਲੈਕ ਧੂਆਂ ਮਾਰਦਾ ਸੀ। ਆ ਆ ਦੇਖੋ, ਆ ਕਰੋ ਚੈੱਕ, ਜਮਾ ਖਰਾਬ ਹੋਇਆ ਹੋਇਆ ਹੈਗਾ। ਇਸੇ ਕਰਕੇ ਆਪਾਂ ਇਹਨੂੰ ਵਾਸ਼ ਕਰਾਉਣ ਚੱਲੇ ਆ। ਤੇ ਕੱਲ ਨੂੰ ਆਪਾਂ ਜਾਣਾ ਬਾਈ ਜੱਗੇ ਬੌਸ ਕੋਲੇ। ਮਿਲਦੇ ਆ ਫਿਰ ਬਾਈ, ਬਲੌਗ ਨਾਲ ਜੁੜੇ ਰਹੋ, ਕਰਾਉਂਦੇ ਆ ਗੱਲਬਾਤ ਬਾਈ ਜੱਗੇ ਬੌਸ ਨਾਲ। ਮਿੱਤਰੋ, ਆਪਾਂ ਆ ਗਏ ਸੀ ਸਰਵਿਸ ਸਟੇਸ਼ਨ ਤੇ। ਇੱਥੇ ਆਪਾਂ ਟਰੈਕਟਰ ਵੀ ਧਵਾਉਣਾ ਜਾਂ ਟਾਇਰਾਂ 'ਚ ਪਾਣੀ ਭਰਿਆ ਸੀ, ਆਪਾਂ ਟਰੈਕਟਰਾਂ ਦੇ ਟਾਇਰਾਂ 'ਚੋਂ ਪਾਣੀ ਦਿੱਤਾ ਕੱਢ। ਕੱਲ੍ਹ ਨੂੰ ਜੱਗੇ ਬਾਈ ਕੋਲ ਜਾਣਾ। ਹਾਂਜੀ, ਗੇਅਰ 'ਚ ਖੜਿਆ ਜੀ ਟਰੈਕਟਰ ਆ, ਹੈਂਡ ਬ੍ਰੇਕ ਚੱਕਿਆ ਹੋਇਆ, ਗੇਅਰ 'ਚ ਨਹੀਂ ਹੈਗਾ ਜੀ। ਖੋਲਦਾ ਹੀ ਮੈਂ ਇੱਥੇ ਟਰੈਕਟਰ ਧਵਾਈ ਜਾਂਦਾ, ਉਹ ਪਤਾ ਨਹੀਂ ਕਿਹਦੀਆਂ ਪੀਪੀਆਂ ਇਕੱਠੀਆਂ ਕਰਦੇ ਫਿਰਦੇ ਨੇ। ਓਏ ਹਾਂ, ਪੀਪੀ ਜੀ ਕਿਹਦੀ ਚੱਕ ਲਿਆ ਏ? ਪੀਪੀ ਕਿਹਦੀ ਚੱਕ ਲਿਆ ਏ? ਆ ਪਤਾ ਨਹੀਂ ਪੀਪੀ ਕਿਹਦੀ ਚੱਕ ਲਿਆ ਏ। ਇਹ ਬਾਈ ਨੇ ਕੰਮ ਲਾਇਆ, ਬਾਈ ਨੇ ਪੇਂਟ ਕਰਨਾ ਇੱਧਰ ਬੰਪਰ ਆਹ ਮਗਰ ਆਹ, ਤੇ ਇਹਨਾਂ ਨੂੰ ਤੇਲ ਲਿਆ ਕੇ ਦਿੱਤਾ।
ਹੋਰ ਬਾਈ ਕਹਿੰਦਾ ਲਿਆ ਕੇ ਦੋ, ਕਹਿੰਦਾ ਸਰਸਾ ਫਿਰ ਬਾਈ ਨੂੰ ਲਿਆ ਕੇ ਦਿੱਤਾ।
ਠੀਕ ਆ। ਕੀ ਕੀ ਦੱਸ ਨਾ ਵੀ ਤੇਲ ਲਿਆ ਕੇ ਦਿੱਤਾ। ਹਾਂ ਮਾਮਾ,
ਪੈਟਰੋਲ ਨਹੀਂ ਕਿਹਾ ਸੀ ਬਾਈ ਟਾਇਰ ਤੇ ਇਹਦੇ।
ਫੁੱਲ ਕੀਤੇ ਹੋਇਆ ਟਾਇਰ, ਵਜਨ ਤਾਂ ਦੇਣਾ ਪੈਣਾ ਆਪਾਂ ਨੂੰ ਜੀ, ਫੇਰ ਸਾਰਾ ਨਿਕਲੂਗਾ ਪਾਣੀ।
ਹੋਰ
ਆਪਾਂ ਸਾਰਾ ਕੱਢਣਾ ਜੀ, ਜਮਾਂ ਖਾਲੀ ਕਰਕੇ ਫੇਰ ਹਵਾ ਪਾਉਣੀ ਆ।
ਗੋਰੇ ਮਗਰਿਆੜ ਤੇ ਬੈਠ ਓਏ।
ਗੋਰੇ ਨਾਲ ਤਾਂ ਕਿਤੇ ਮਗਰਿਆਟ ਨਾ ਵਿੰਗਾ ਹੋ ਜੇ। ਕਿਉਂ ਗੋਰੇ?
ਹੋਰ ਆਹੋ, ਜ਼ਿਆਦਾ ਹੀ ਭਾਰ ਪੈਣਾ।
ਆਹੋ, ਨਹੀਂ ਹੈਗਾ, ਮੈਂ ਖੋਲਿਆ।
ਅੱਛਾ,
ਆਹੋ, ਲਾਡੀ ਲਾਇਆ ਨਟ ਖੋਲਣ, ਕਹਿੰਦਾ ਢਿੱਲੇ ਪਿਆ ਨਟ। ਨਟ ਮੈਂ ਖੋਲਿਆ ਪਹਿਲਾਂ। ਲਾਡੀ ਐਂ ਧਵਾਣਾ ਇਹਨੂੰ ਸਾਰਿਆਂ ਨੂੰ ਖੋਲ ਖੋਲ ਕੇ ਦਾਗ ਦੂਗਾ, ਐ ਕੁਛ ਨਹੀਂ ਛੱਡਣਾ ਹੁਣ।
ਨਾ ਪਤਾ ਬਾਈ ਨੂੰ ਕਹਿ ਦੂੰਗਾ।
ਬਾਕੀ ਜੱਗੇ ਦਾ ਆ ਗਿਆ ਫੋਨ, ਜੱਗਾ ਕਹਿੰਦਾ ਮੇਰੇ ਕੋਲ ਨੈਟ ਸਹੀ ਅੱਠ ਵਜੇ ਪਹੁੰਚ ਜਿਓ ਕਹਿੰਦਾ।
ਕੱਲ ਨੂੰ ਮਿਲਦੇ ਆਂ ਜੱਗੇ ਕੋਲੇ ਯਾਰ।
ਜੱਗੇ ਬਾਈ ਕੋਲੇ ਹੀ ਚੱਲੇ ਆ। ਉਹ ਕਹਿੰਦਾ ਕੱਢ ਦੋ ਪਾਣੀ ਪੂਣੀ, ਕਹਿੰਦਾ ਟਾਇਰਾਂ ਚੋਂ ਸਿੰਪਲ ਕਰ ਲਿਓ, ਬਾਕੀ ਉਹ ਕਰੂ।
ਹੂੰ ਫਿਰ ਟੈਸਟਿੰਗ ਕਰੂ।
ਟੈਸਟਿੰਗ ਵਾਲਾ ਟਾਈਮ ਕਿੱਥੇ?
ਇੰਨਾ ਟਾਈਮ ਕਿੱਥੇ, ਟਰੈਕਟਰ ਦੇਣੇ ਨੇ ਕੱਲ ਨੂੰ ਡਿਲੀਵਰੀ, ਬਾਕੀ ਟਾਈਮ ਦੱਸੂ। ਲੈ ਵੀ ਮਿੱਤਰੋ, ਪਹਿਲਾਂ ਜੈਕ ਲਾ ਕੇ ਕੱਢਦਾ ਸੀ ਬਾਈ ਪਾਣੀ, ਮੈਂ ਕਿਹਾ ਚੱਲ ਜੈਕ ਲਾ ਦੇ ਬਾਈ, ਸਾਰਾ ਪਾਣੀ ਕੱਢਣਾ। ਹੁਣ ਜੈਕ ਤਾਰ ਕੇ ਇਦਾਂ ਹੀ ਪਾਣੀ ਕੱਢਾਂਗੇ, ਕਿਉਂਕਿ ਆਪਣੇ ਟਾਇਰ ਆ ਟਿਊਬਲੈਸ ਆ, ਟਿਊਬ ਟਿਊਬ ਨੂੰ ਇਹਨੂੰ ਕੁਛ ਨਹੀਂ ਹੋਣ ਲੱਗਿਆ। ਤੇ ਉਧਰ ਬਾਈ ਰੰਗ ਕਰੀ ਜਾਂਦਾ ਸੀ, ਮਾਇਆ ਟਰੈਕਟਰ ਤੇ ਨਾ ਫੁਹਾਰੇ ਜੇ ਪੈ ਜਾਣਾ ਸੀ ਨੇ, ਫਿਰ ਆਹ ਦਰੀਆਂ ਜੀਆਂ ਪਾ ਦੀਆਂ ਵਾਂ ਕਿਤੇ ਖਰਾਬ ਨਾ ਹੋ ਜੇ, ਉਹਦੇ ਹਵਾ ਹਵਾ ਜੀ ਨਾਲ ਖਰਾਬ ਹੋ ਜਾਂਦੀ ਹੈਗੀ। ਇੱਧਰ ਲੱਗਿਆ ਬਾਈ ਰੰਗ ਰੰਗ ਕਰਨ। ਆ ਗੁਰੂਆ ਟਪਾਤਾ ਰੋਡ, ਰੋਡ ਬਲੌਕ ਕਰ ਰਹੇ ਤੁਸੀਂ। ਅਸੀਂ ਲੋਕ ਪਰੇਸ਼ਾਨ ਨਹੀਂ ਕਰਨੇ, ਇਸੇ ਕਰਕੇ ਬਾਲਟੀ ਧਰਨੀ ਪੈ ਗਈ। ਉਹ ਵੀ ਮੁੰਡਿਓ, ਪਾਣੀ ਕੱਢਤਾ, ਟਾਇਰਾਂ 'ਚ ਹਵਾ ਪਾ ਲਈ ਤੇ ਹੁਣ ਲੱਗ ਗਏ ਆਪਾਂ ਵਾਸ਼ ਕਰਨਾ। ਲੈ ਵੀ ਸੱਜਣੋ, ਹੋ ਗਿਆ ਵਾਸ਼ ਟਰੈਕਟਰ। ਅੱਜ ਤਾਂ ਵੀਲ ਬੂਲ ਖੋਲ ਕੇ ਧਵਾਇਆ ਹੈਗਾ, ਕਿਉਂਕਿ ਹੱਥ ਹੁੱਥ ਪੈਂਦਾ ਨਹੀਂ ਸੀ ਯਾਰ, ਉਦਾਂ ਆਪਾਂ ਹੀ ਵਾਸ਼ ਕਰਦੇ ਹਾਂ, ਪਰ ਅੱਜ ਆਪਾਂ ਸਰਵਿਸ ਸਟੇਸ਼ਨ ਤੋਂ ਧਵਾਇਆ। ਲੈ ਵੀ ਮਿੱਤਰ ਪਿਆਰਿਓ, ਧਵਾਉਂਦੇ ਧਵਾਉਂਦੇ ਟਰੈਕਟਰ ਬਾਈ ਹੋ ਗਿਆ ਹਨੇਰਾ, ਤੇ ਹੁਣ ਅਸੀਂ ਕਰ ਲਈ ਹਵਾ ਪੂਰੀ ਤੇ ਨਾਲੇ ਆ ਵੀਲ ਬੂਲ ਜੇ ਕੱਸ ਲਏ। ਹੁਣ ਅਸੀਂ ਚੱਲਣ ਲੱਗਿਆ ਘਰ ਨੂੰ, ਸਵੇਰੇ ਜਲਦੀ ਜਾਣਾ ਪੈਣਾ, ਦੋ ਤਿੰਨ ਵਜੇ ਨਿਕਲਣਾ ਪੈਣਾ, ਤਾਂ ਜੱਗੇ ਬਾਈ ਕੋਲ ਅੱਠ ਵਜੇ ਨੂੰ ਪਹੁੰਚਿਆ ਜਾਣਾ। ਬਾਕੀ ਕਦੇ ਟਾਈਮ ਨਾਲ ਤਾਂ ਪਹੁੰਚੇ ਨਹੀਂ, ਬਾਕੀ ਸਵੇਰੇ ਪਤਾ ਲੱਗੂਗਾ ਕਿੰਨੇ ਵਜੇ ਪਹੁੰਚਦੇ ਆ। ਲੈ ਵੀ ਮਿੱਤਰੋ, ਚੱਲਣ ਲੱਗੇ ਸੀ, ਬਾਈ ਕਹਿੰਦੇ ਫੋਟੋਆਂ ਫੋਟੋਆਂ ਕਰ ਲਈਏ, ਬਾਈ ਲੱਗਿਆ ਫੋਟੋਆਂ ਫੋਟੋਆਂ ਕਰਨ। ਹੁਣ ਅਸੀਂ ਚੱਲੇ ਘਰ ਨੂੰ, ਫਿਰ ਸਵੇਰੇ ਜਲਦੀ ਜਾਣਾ।